ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਬੇਸਨ ਦੇ ਪੇੜੇ ਬਣਾਵਾਂਗੇ। ਪਹਿਲਾਂ ਆਪਾਂ ਸੂਜੀ ਤੇ ਬੇਸਨ ਦੇ ਪੌੜੇ ਪਕਾ ਪੇੜੇ ਬਣਾਏ ਸੀ, ਅੱਜ ਆਪਾਂ ਬਣਾਵਾਂਗੇ ਬੇਸਨ ਦੇ ਪੇੜੇ। ਆਹ ਆਪਾਂ ਇੱਕ ਕੌਲੀ ਲੈ ਲਈ ਹੈ ਬੇਸਨ ਦੀ ਤੇ ਇਹੀ ਕੌਲੀ ਚੌਥਾ ਹਿੱਸਾ ਆਪਾਂ ਨਾ ਦੋ ਤਿੰਨ ਚਮਚ ਲਏ ਆ ਮੈਦੇ ਦੇ, ਤੇ ਇਧਰ ਪੌਣੀ ਕੌਲੀ ਆਪਾਂ ਲਈ ਹੈ ਚੀਨੀ ਦੀ, ਤੇ ਇਹੀ ਜਿਹੜੀ ਕੌਲੀ ਆਪਾਂ ਬੇਸਨ ਦੀ ਲਈ ਹੈ, ਅੱਧੀ ਕੌਲੀ ਆਪਾਂ ਲਈ ਹੈ ਘਿਓ ਦੀ। ਤੇ ਹੁਣ ਜੀ ਆਪਾਂ ਸ਼ੁਰੂ ਕਰਦੇ ਹਾਂ ਪੇੜੇ ਬਣਾਉਣੇ। ਸਭ ਤੋਂ ਪਹਿਲਾਂ ਬਣਾਵਾਂਗੇ ਆਪਾਂ ਚਾਸ਼ਨੀ। ਪੈਨ ਆਪਾਂ ਰੱਖ ਲਿਆ, ਗੈਸ ਆਪਣਾ ਔਨ ਹੈ, ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਚੀਨੀ, ਤੇ ਇਹੀ ਅੱਧੀ ਕੌਲੀ ਪਾਵਾਂਗੇ ਆਪਾਂ ਪਾਣੀ ਦੀ। ਇਹੀ ਅੱਧੀ ਕੌਲੀ ਆਪਾਂ ਪਾਣੀ ਦੀ ਪਾ ਦਿਆਂਗੇ। ਤੇ ਹੁਣ ਆਪਾਂ ਨਾ ਇਹਨੂੰ ਜਦੋਂ ਚੀਨੀ ਮੈਲਟ ਹੋਊਗੀ ਤੇ ਆਪਾਂ ਦੋ ਤੋਂ ਤਿੰਨ ਮਿੰਟ ਇਹਨੂੰ ਫੇਰ ਉਬਾਲਾਂਗੇ, ਤੇ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ ਆਪਾਂ ਇਹਦੀ। ਆਪਣੀ ਨਾ ਚੀਨੀ ਮੈਲਟ ਹੋ ਗਈ ਆ, ਤੇ ਆਪਾਂ ਇਹਨੂੰ ਦੋ ਮਿੰਟ ਪਕਾ ਵੀ ਲਿਆ, ਤੇ ਆਪਾਂ ਹੁਣ ਇਹਦੀ ਚਾਸ਼ਨੀ ਤਾਰ ਵੇਖਦੇ ਹਾਂ, ਬਣੀ ਆ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਨਾ ਇਹਨੂੰ ਦੋ ਕੁ ਮਿੰਟ ਆਪਾਂ ਹੋਰ ਉਬਾਲਾਂਗੇ। ਬਸ ਆਪਾਂ ਇੱਕ ਅੱਧਾ ਮਿੰਟ ਹੋਰ ਪਕਾਵਾਂਗੇ, ਫਿਰ ਇਹਦੀ ਤਾਰ ਬਣਨ ਲੱਗ ਜੂਗੀ। ਇਸ ਤਰ੍ਹਾਂ ਹੀ ਪਕਾਈ ਚੱਲਾਂਗੇ। ਤਿੰਨ ਚਾਰ ਮਿੰਟ ਹੋ ਗਏ, ਹੁਣ ਆਪਾਂ ਨਾ ਵੇਖਦੇ ਹਾਂ। ਆਹ ਦੇਖੋ, ਹੁਣ ਨਾ ਤਾਰ ਬਣਨ ਲੱਗ ਗਈ ਹੈ। ਆਹ ਦੇਖੋ, ਹੁਣ ਆਪਾਂ ਨਾ ਗੈਸ ਆਫ ਕਰ ਦਿੰਦੇ ਹਾਂ, ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਇਹ ਹੁਣ ਆਪਾਂ ਦੂਸਰਾ ਪੈਨ ਰੱਖ ਲਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਬੇਸਣ। ਹੁਣ ਆਪਾਂ ਬੇਸਣ ਨੂੰ ਨਾ ਦੋ ਤਿੰਨ ਮਿੰਟ ਨਾ ਸੁੱਕਾ ਹੀ ਭੁੰਨਾਂਗੇ ਇਹਨੂੰ, ਇਸ ਤਰ੍ਹਾਂ ਕਰਕੇ ਦੋ ਮਿੰਟ ਨਾ ਐਂ ਭੁੰਨਾਂਗੇ ਆਪਾਂ। ਆਪਣੇ ਨਾ ਬੇਸਣ ਨੂੰ ਦੋ ਤਿੰਨ ਮਿੰਟ ਹੋ ਗਏ, ਤੇ ਹੁਣ ਆਪਾਂ ਇਹਦੇ ਵਿੱਚ ਮੈਦਾ ਪਾ ਕੇ ਤੇ ਇਹਨੂੰ ਵੀ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ, ਫਿਰ ਆਪਾਂ ਪਾਵਾਂਗੇ ਘਿਓ। ਤੇ ਗੈਸ ਆਪਣਾ ਸਲੋ ਹੈ, ਸਲੋ ਤੇ ਭੁੰਨਿਓ, ਕਿਉਂਕਿ ਬਾਹਲੀ ਅੱਗ ਤੇ ਨਾ ਬੇਸਣ ਮੱਚ ਜਾਂਦਾ। ਮੈਦੇ ਨੂੰ ਆਪਾਂ ਨਾ ਬੇਸਣ ਦੇ ਵਿੱਚ ਮਿਕਸ ਕਰਤਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਆਪਾਂ ਨਾ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕੇ ਵਾਰੀ ਨਹੀਂ ਪਾਉਂਦੇਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ।
ਹੁਣ ਆਪਾਂ ਜਿਹੜਾ ਦੂਸਰਾ ਘਿਓ ਸੀ ਨਾ, ਸਾਰਾ ਪਾ ਦਿਆਂਗੇ ਤੇ ਦੋ ਹੀ ਚਮਚੇ ਰੱਖਾਂਗੇ। ਜੇ ਜ਼ਰੂਰਤ ਪਈ ਤਾਂ ਪਾਵਾਂਗੇ ਤੇ ਨਹੀਂ ਆਪਾਂ ਨੇ ਇਸੇ ਨਾਲ ਹੀ ਆਪਣਾ ਵਧੀਆ ਬੇਸਨ ਭੁੱਜ ਜੂਗਾ। ਹੁਣ ਆਪਾਂ ਬੇਸਨ ਨੂੰ ਛੇ ਸੱਤ ਮਿੰਟ ਭੁੰਨਾਂਗੇ। ਆਪਾਂ ਨੇ ਬੇਸਨ ਨੂੰ ਛੇ ਤੋਂ ਸੱਤ ਮਿੰਟ ਆਪਾਂ ਭੁੰਨ ਲਿਆ ਤੇ ਵਧੀਆ ਖੁਸ਼ਬੂ ਆਈ ਜਾਂਦੀ ਹੈ। ਤੇ ਹੁਣ ਨਾ ਆਪਾਂ ਇਹਦੇ ਵਿੱਚ ਦੋ ਚਮਚ ਮਿਲਕ ਪਾਊਡਰ ਦੇ ਪਾਵਾਂਗੇ। ਜੇ ਹੈਗਾ ਤਾਂ ਪਾਓ, ਜੇ ਹੈ ਨਹੀਂ ਤਾਂ ਫੇਰ ਵੀ ਕੋਈ ਗੱਲ ਨਹੀਂ, ਤੇ ਫੇਰ ਵੀ ਪੇੜੇ ਆਪਣੇ ਨਾ ਬੇਸਨ ਦੇ ਵਧੀਆ ਹੀ ਬਣ ਜਾਣਗੇ। ਇਹਦੇ ਨਾਲ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਜਿਵੇਂ ਵਿੱਚ ਮਾਵਾ ਜਾਂ ਖੋਆ ਪਾਇਆ ਹੁੰਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਵਿੱਚ। ਮਿਲਕ ਪਾਊਡਰ ਨਾ ਆਪਾਂ ਮਿਕਸ ਕਰਤਾ। ਹੁਣ ਆਪਾਂ ਇਹਦੇ ਵਿੱਚ ਚਾਸ਼ਨੀ ਪਾ ਦਿਆਂਗੇ। ਬੇਸਨ ਨਾ ਆਪਣਾ ਪੇੜਿਆਂ ਵਾਸਤੇ ਤਿਆਰ ਹੋ ਗਿਆ ਤੇ ਹੁਣ ਆਪਾਂ ਨਾ ਇਹਨੂੰ ਠੰਡਾ ਕਰਾਂਗੇ। ਠੰਡਾ ਕਰਕੇ ਫੇਰ ਆਪਾਂ ਇਹਦੇ ਬਣਾਵਾਂਗੇ ਪੇੜੇ। ਹੁਣ ਗੈਸ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਆਪਾਂ ਠੰਡਾ ਕਰ ਲਾਂਗੇ। ਹੁਣ ਆਪਣਾ ਨਾ ਬੇਸਨ ਠੰਡਾ ਹੋ ਗਿਆ ਤੇ ਹੁਣ ਆਪਾਂ ਬਣਾਵਾਂਗੇ ਇਹਦੇ ਪੇੜੇ। ਪੇੜੇ ਆਪਾਂ ਨਾ ਨਿੰਬੂ ਦੇ ਆਕਾਰ ਵਾਲੇ ਬਣਾਵਾਂਗੇ, ਛੋਟੇ ਛੋਟੇ ਬਣਾਵਾਂਗੇ। ਇਹਦੀ ਨਾ ਚਾਸ਼ਨੀ ਨਾ ਬਾਹਲੀ ਚੜਾਇਓ, ਜੇ ਬਾਹਲੀ ਚਾਸ਼ਨੀ ਚੜ੍ਹ ਗਈ ਨਾ ਫਿਰ ਇਹ ਪੰਜੀਰੀ ਬਣ ਜੂਗੀ। ਬਸ ਥੋੜ੍ਹੀ ਜਿਹੀ ਨਾ ਚਿਪ ਚਿਪੀ ਜਿਹੀ ਤੇ ਥੋੜ੍ਹੀ ਜਿਹੀ ਤਾਰ ਨਿਕਲੇ ਜਿਹੜੀ, ਬਸ ਇਹ ਜਿਹੀ ਚਾਸ਼ਨੀ ਰੱਖਿਓ। ਤੇ ਜਦੋਂ ਚਾਸ਼ਨੀ ਜ਼ਿਆਦਾ ਚੜ੍ਹ ਜਾਂਦੀ ਹੈ ਨਾ, ਫਿਰ ਪੰਜੀਰੀ ਬਣ ਜਾਂਦੀ ਹੈ, ਫਿਰ ਪੇੜੇ ਨਹੀਂ ਬਣਨਗੇ। ਤੇ ਚੱਲ ਜੇ ਬਣ ਵੀ ਜਾਵੇ ਨਾ, ਵਿੱਚ ਜਾਂ ਤਾਂ ਦੁੱਧ ਦੇ ਛਿੱਟੇ ਮਾਰ ਲਓ ਤੇ ਜਾਂ ਮਾਰ ਲਓ ਪਾਣੀ ਦੇ, ਫਿਰ ਵੀ ਠੀਕ ਹੋ ਜਾਂਦਾ।
ਹਾਂਜੀ, ਆਪਣੇ ਨਾ ਪੇੜੇ ਬਣ ਕੇ ਹੋ ਗਏ ਜੀ ਤਿਆਰ। ਦੇਖੋ, ਬਹੁਤ ਹੀ ਵਧੀਆ ਬਣੇ ਆ ਤੇ ਬਹੁਤ ਹੀ ਟੇਸਟੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਜੀ ਆਪਾਂ ਨਾ ਇਹਨੂੰ ਥੋੜ੍ਹੀ ਚਾਸ਼ਨੀ ਨਾ ਜ਼ਿਆਦਾ ਚੜਾਇਓ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਹੁਣ ਵੀ ਕਹਿੰਦੀ ਹਾਂ, ਜੇ ਚਾਸ਼ਨੀ ਜ਼ਿਆਦਾ ਚੜ੍ਹ ਗਈ ਫਿਰ ਆਪਣੀ ਬਣ ਜੂਗੀ ਪੰਜੀਰੀ। ਤੇ ਚਾਸ਼ਨੀ ਥੋੜ੍ਹੀ ਚਿਪ ਚਿਪੀ ਤੇ ਥੋੜ੍ਹੀ ਜਿਹੀ ਤਾਰ ਨਿਕਲੇ। ਤੇ ਜੇ ਜ਼ਿਆਦਾ ਚਾਸ਼ਨੀ ਚੜ੍ਹ ਵੀ ਜਾਂਦੀ ਕਈ ਵਾਰ, ਜਾਂ ਤਾਂ ਵਿੱਚ ਦੁੱਧ ਦੇ ਛਿੱਟੇ ਮਾਰ ਲਓ ਜਾਂ ਪਾਣੀ ਦੇ ਮਾਰ ਲਓ, ਫਿਰ ਵੀ ਆਪਣੇ ਪੇੜੇ ਵਧੀਆ ਬਣ ਜਾਣਗੇ। ਤੇ ਤੁਸੀਂ ਵੀ ਬਣਾਇਓ ਤੇ ਟਰਾਈ ਕਰਿਓ। ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।